ਚੱਲ ਰਹੀ ਹੈ, ਸੈਟੀਸਫੈਕਟਰੀ ਆ। ਤੇ ਮੇਰਾ ਕੱਲ੍ਹ ਨੂੰ ਮੈਂ ਨੀਲਮ ਤੇ ਪੀਜੀਆਈ ਬਾਕੀ ਜਿਹੜੇ ਹੈਗੇ ਉਹਨਾਂ ਨੂੰ ਵੀ ਵਿਜ਼ਿਟ ਕਰਾਂਗਾ ਜੀ, ਤੇ ਉਹਨਾਂ ਦੀ ਸਾਰਿਆਂ ਦੀ ਮੈਂ ਟਰੀਟਮੈਂਟ ਦਾ ਬੰਦੋਬਸਤ ਕਰ ਰਿਹਾ ਜੀ। ਜੋ ਮੇਰਾ ਫਰਜ਼ ਹੈ ਉਹ ਮੈਂ ਅਦਾ ਕਰ ਰਿਹਾ ਹੈਗਾ। ਔਰ ਬਹੁਤ ਮੰਦਭਾਗੀ ਸੀ ਜੀ। ਮੇਰੀ ਅੱਗੇ ਰੱਬ ਦੇ ਅੱਗੇ ਪ੍ਰਾਰਥਨਾ ਹੈ ਕਿ ਜਿਹੜੇ ਬੰਦੇ ਜ਼ਖਮੀ ਹੋਏ ਆ ਤੇ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਜਾਣ। ਅਸੀਂ ਉਹਨਾਂ ਦਾ ਇਲਾਜ ਵੀ ਕਰ ਰਹੇ ਹਾਂ ਜੀ, ਉਹਨਾਂ ਵਾਸਤੇ ਦੁਆ ਵੀ ਕਰ ਰਹੇ ਹਾਂ ਤੇ ਦੁਆ ਵੀ ਕਰ ਰਹੇ ਹਾਂ ਜੀ। ਸੋ ਇਹ ਮਕਸਦ ਸੀਗਾ ਜੀ ਮੇਰਾ।
ਡਾਕਟਰ ਸਾਹਿਬ, ਰੇਖੀ ਸਾਹਿਬ ਨੇ ਉਹ ਰਿਜ਼ਾਈਨ ਦੇ ਦਿੱਤਾ, ਕਾਰਨ ਕੀ ਮੰਨਦੇ ਹੋ?
ਦੇਖੋ, ਕੰਮ ਬਹੁਤ ਸਾਰਾ ਹੈਗਾ ਜੀ। ਮੈਂ ਵੀ ਹੁਣ ਜਿੱਦਾਂ ਦੇਖ ਕੇ ਆਇਆ ਨਾ ਜੀ, ਵਰਕ ਦਾ ਸਟ੍ਰੈਸ ਹੈ, ਉਹ ਹੈੱਡ ਆਫ the department ਵੀ ਆ। ਅਜੇ ਉਹਨਾਂ ਨੇ ਮਤਲਬ ਜਿਹੜਾ ਮੈਡੀਕਲ ਸੁਪਰਡੈਂਟ ਹੈ, ਫੁੱਲ ਟਾਈਮ ਜੌਬਸ ਹੈ, ਉਹਦਾ ਵੀ ਅਜੇ ਉਹ ਛੁੱਟੀਆਂ ਤੇ ਹੈਗਾ। ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮੇਰੇ ਨਾਲ ਗੱਲ ਹੋ ਗਈ ਸੀ ਉਹਨਾਂ ਦੀ ਵੀ ਤੁਸੀਂ ਛੁੱਟੀਆਂ ਆਪਣੀਆਂ ਇੰਜੋਏ ਕਰੋ ਜੀ। ਉਸ ਤੋਂ ਬਾਅਦ ਜਦੋਂ ਆਉਂਦੇ ਆ, ਮੈਂ ਉਹਨਾਂ ਨਾਲ ਸਟਾਫ ਨਾਲ ਮੀਟਿੰਗ ਕਰਕੇ ਇਹਨਾਂ ਦਾ ਕੰਮ ਡਿਵਾਈਡ ਕਰ ਦਾਂਗੇ ਅਸੀਂ। ਮਤਲਬ ਨਾ ਇੱਕ ਮੈਡੀਕਲ ਸੁਪਰਡੈਂਟ ਦੇ ਨੀਚੇ ਆਪਾਂ 2, 3, 4, 5 ਜਿੰਨੇ ਉਹ ਕਹਿਣਗੇ ਉਹਨਾਂ ਨੂੰ ਲਗਾ ਵੀ ਦਿਆਂਗੇ ਤੇ ਉਹਨਾਂ ਨੂੰ ਮੈਂ ਐਡਮਿਨਿਸਟ੍ਰੇਸ਼ਨ ਦੀ ਟ੍ਰੇਨਿੰਗ ਵੀ ਦਵਾਉਣੀ ਹੈ ਜੀ। ਜਿਵੇਂ ਫੋਰ ਐਗਜ਼ਾਮਪਲ ਜਿਹੜੇ ਪੇਸ਼ੈਂਟਸ ਹੈ, ਜਿਵੇਂ ਉਹ ਲਾਈਨਾਂ ਲੱਗੀਆਂ ਹੋਈਆਂ, ਚਾਹੇ ਓਪੀਡੀ ਦੀ ਹੈ, ਚਾਹੇ ਤੁਹਾਡੇ ਆਯੁਸ਼ਮਾਨ ਕਾਰਡ ਦੀ ਹੈ, ਦਵਾਈਆਂ ਦੀਆਂ ਲਾਈਨਾਂ ਹੈਗੀਆਂ, ਉੱਥੇ ਪ੍ਰੋਪਰ ਸਹੂਲਤ ਹੋਵੇ। ਸੋ ਇਹਨਾਂ ਦੀ ਮੈਂ ਜਿਹੜੀ ਹਸਪੀਟਲ ਐਡਮਿਨਿਸਟ੍ਰੇਸ਼ਨ ਹੈ, ਸਟਾਫ ਦੀ ਬੈਸਟ ਯੂਟਿਲਾਈਜੇਸ਼ਨ, ਇਕਵਿਪਮੈਂਟ ਦੀ ਆਪਟੀਮਮ ਯੂਟਿਲਾਈਜੇਸ਼ਨ, ਉਹਨਾਂ ਦਾ ਜਿਹੜਾ ਲੋਕਾਂ ਦੇ ਨਾਲ ਸਹਿਚਾਰ ਹੈ ਬੋਲਣ ਦਾ, ਸੋ ਇਹ ਸਾਰੀ ਜਿਹੜੀ ਸਾਡੀ ਇੱਕ ਪ੍ਰੋਸੈਸ ਚੱਲਦੀ ਪਈ ਹੈ, ਮੈਂ ਇਨੀਸ਼ੀਏਟ ਕੀਤੀਆਂ ਹੋਈਆਂ ਜੀ। ਇਹਦੇ ਬਹੁਤ ਅੱਛੇ ਰਿਜ਼ਲਟਸ ਆ ਰਹੇ ਆ ਔਰ ਲੋਕਾਂ ਦੀ ਜਿਹੜੀ ਫੀਡਬੈਕ ਹੈ ਪਹਿਲਾਂ ਨਾਲੋਂ ਬਹੁਤ ਪੋਜ਼ਿਟਿਵ ਹੈ।
ਲੱਗਦਾ ਸਰਕਾਰ
ਤੁਸੀਂ ਵੀ ਮੀਡੀਆ ਵਾਲੇ ਦੱਸ ਦਿਓ ਵੀ ਅੱਗੇ ਨਾਲੋਂ ਐਮਰਜੈਂਸੀ ਠੀਕ ਹੋਈ ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਅੱਗੇ ਨਾਲੋਂ ਸਰਵਿਸਿਜ਼ ਬਿਹਤਰ ਕਰ ਰਹੇ ਹਾਂ ਜੀ। ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ ਜੀ। ਮੇਰੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਆ। ਆਹ ਸਾਰੇ ਬੰਦਿਆਂ ਦਾ ਇਲਾਜ ਮੈਂ ਫਰਿਸ਼ਤੇ ਸਕੀਮ 'ਚ ਕਰਾ ਰਿਹਾ। ਜਿਹੜੇ ਹਸਪਤਾਲ ਅਜੇ ਤੱਕ ਜਿਹੜੇ ਨਹੀਂ ਉਹਨਾਂ ਨੇ ਕੀਤਾ, ਉਹਨਾਂ ਨੂੰ ਮੈਂ ਕਹਿ ਰਿਹਾ ਵੀ ਤੁਹਾਨੂੰ ਇਹ ਕਰਨਾ ਪਏਗਾ, ਕਿਉਂਕਿ ਇਹ ਸੁਪਰੀਮ ਕੋਰਟ ਦਾ ਮੈਂਡੇਟ ਵੀ ਆ। ਅਸੀਂ ਤੁਹਾਨੂੰ ਪੈਸੇ ਦੇ ਰਹੇ ਹਾਂ, ਚੰਗੇ ਪੈਸੇ ਦੇ ਰਹੇ ਹਾਂ। ਐਕਸੀਡੈਂਟ ਦੇ ਵਿੱਚ ਕੋਈ ਮਤਲਬ ਕੁਤਾਹੀ ਨਹੀਂ ਹੋਏਗੀ, ਉਹਨਾਂ ਦਾ ਇਲਾਜ
ਕੀ ਲੱਗਦਾ ਸਰ, ਸਰਕਾਰ ਦਾ ਪ੍ਰੈਸ਼ਰ ਜ਼ਿਆਦਾ ਸੀ ਉਹਨਾਂ ਦੇ ਉੱਤੇ?
ਸਰਕਾਰ ਦਾ ਪ੍ਰੈਸ਼ਰ ਨਹੀਂ ਹੈ ਜੀ, ਕੰਮ ਦਾ ਪ੍ਰੈਸ਼ਰ ਹੈ। ਤੁਸੀਂ ਗੱਲ ਨੂੰ ਸਮਝੋ, ਕੰਮ ਦਾ ਪ੍ਰੈਸ਼ਰ ਹੈ ਜੀ, ਕੰਮ ਦਾ ਪ੍ਰੈਸ਼ਰ ਹੈ ਜੀ। ਬਾਕੀ ਜਿਹੜਾ ਹੈ ਜੀ?
13-0 ਚੱਲੀ ਨਹੀਂ ਇਸ ਵਾਰ? 13-0 ਸਰਕਾਰੀ, 13-0।
ਚਲੋ ਕੋਈ ਗੱਲ ਨਹੀਂ। ਦੇਖੋ, ਜੇ ਆਪਾਂ 13 ਸੀਟਾਂ ਲੜਦੇ ਹਾਂ, ਜਿੰਨੀਆਂ ਵੀ ਲੜਦੇ ਆ ਨਾ ਜੀ, ਉਹ ਅਸੀਂ ਜਿੱਤਣ ਵਾਸਤੇ ਲੜਦੇ ਆ। ਉਹਦਾ ਮਕਸਦ ਇਹ ਸੀਗਾ, ਉਹਦਾ ਮਤਲਬ ਇਹ ਸੀਗਾ ਮੁੱਖ ਮੰਤਰੀ ਸਾਹਿਬ ਦਾ, ਤੁਸੀਂ ਮਤਲਬ ਜਦੋਂ ਜਾਂਦੇ ਹੋ, ਮਤਲਬ ਇਹਨੂੰ ਮੈਂ ਯੁੱਧ ਦਾ ਮੈਦਾਨ ਤਾਂ ਨਹੀਂ ਕਹਿੰਦਾ, ਜਦੋਂ ਤੁਸੀਂ ਇੱਕ ਰਾਜਨੀਤਿਕ ਰਾਜਸੀ ਜਿਹੜੀ ਤੁਸੀਂ ਹੈਗੀ ਆ ਜਦੋਜਹਿਦ ਕਹਿ ਲਓ, ਲੜਾਈ ਕਹਿ ਲਓ, ਉਹਦੇ ਵਿੱਚ ਤੁਸੀਂ ਇੱਕ ਵਿਨਿੰਗ ਜਿਹੜਾ ਐਟੀਟਿਊਡ ਆ ਉਹਦੇ ਨਾਲ ਜਾਂਦੇ ਹੋ। ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਨਿੰਗ ਐਟੀਟਿਊਡ ਹੈ। ਉਹਨਾਂ ਨੇ ਕੰਮ ਬਹੁਤ ਅੱਛਾ ਕੀਤਾ ਸੀ, ਸਾਨੂੰ ਭਰੋਸਾ ਸੀ। ਬਾਕੀ ਕੋਈ ਗੱਲ ਨਹੀਂ ਜੀ, ਲੋਕਾਂ ਦਾ ਜਿਹੜਾ ਵਰਡਿਕਟ ਹੈ ਸਿਰ ਮੱਥੇ ਹੈ। ਤੇ ਸਾਡਾ ਜਿਹੜਾ ਫੋਕਸ ਹੈ ਨਾ ਜੀ, ਉਹ ਲੋਕਾਂ ਨੂੰ ਵਰਲਡ ਕਲਾਸ ਸਹੂਲਤਾਂ ਫ੍ਰੀ ਆਫ ਕਾਸਟ, ਜਿਹੜੀਆਂ ਕਿ ਗਵਰਨਮੈਂਟ ਦੇ ਜਿਹੜਾ ਖਰਚਾ ਸਾਰਾ ਪੈਸੇ ਸਰਕਾਰ ਖਰਚੇਗੀ, ਸਾਰੇ ਮਰੀਜ਼ਾਂ ਦੀਆਂ ਸਾਰੀਆਂ ਦਵਾਈਆਂ ਦੇਖੋ ਫ੍ਰੀ ਮਿਲਣ ਲੱਗ ਗਈਆਂ, ਤੁਹਾਡੇ ਟੈਸਟ ਫ੍ਰੀ ਹੋਣ ਲੱਗ ਗਏ, ਲੋਕਾਂ ਦੇ ਇਲਾਜ ਹੋ ਰਹੇ ਆ, ਲੋਕ ਐਪਰੀਸ਼ੀਏਟ ਕਰ ਰਹੇ ਆ। ਸੋ ਅਸੀਂ ਆਪਣਾ ਕੰਮ ਕਰਨਾ, ਅੱਗੇ ਜਿਹੜਾ ਫਲ ਦੇਣਾ ਨਾ ਦੇਣਾ ਜਨਤਾ ਔਰ ਲੋਕੋਂ ਦੇ
ਡਾਕਟਰ ਸਾਹਿਬ, ਨਗਰ ਨਿਗਮ ਦੇ ਹਾਲਾਤ ਮਾੜੇ ਆ, ਉਹਦੇ ਹਾਲੇ ਤੱਕ ਮੇਅਰ ਨਹੀਂ ਬਣਿਆ ਕੋਈ।
ਉਹ ਕਰਾਂਗੇ ਜੀ, ਇਲੈਕਸ਼ਨ ਹੋਏਗੀ, ਉਹ ਵੀ ਹੋਏਗਾ।
ਸਰ, ਡਾਕਟਰ ਗਾਂਧੀ ਜਿੱਤੇ, ਉਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਦੇਖੋਗੇ ਤੁਸੀਂ ਹੁਣ?
ਹਾਂਜੀ?
ਡਾਕਟਰ ਗਾਂਧੀ ਜਿੱਤੇ, ਐਮਪੀ ਬਣੇ, ਕਿੰਨੀ ਕੁ ਉਮੀਦ ਉਹਨਾਂ
ਵਧਾਈਆਂ ਦੇ ਚੁੱਕਿਆ ਜੀ ਉਹਨਾਂ ਨੂੰ ਮੈਂ, ਫਿਰ ਵਧਾਈਆਂ, ਫਿਰ ਵਧਾਈਆਂ।
ਉਮੀਦ ਆਈ ਉਹਨਾਂ ਦੀ, ਕੀ ਕੁਝ
ਦੇਖੋ, ਹੁਣ ਜੇ ਉਹ ਐਮਪੀ ਬਣ ਗਿਆ, now we have to work together. ਅਸੀਂ ਮਿਲ ਕੇ ਕੰਮ ਕਰਨਾ ਲੋਕਾਂ ਵਾਸਤੇ। ਹੁਣ ਨਾ ਕੋਈ ਕਿਸੇ ਪਾਰਟੀ ਦੇ ਬੰਦੇ ਆ, ਉਹ ਵੀ ਲੋਕਾਂ ਦੇ ਪ੍ਰਤੀਨਿਧੀ ਆ, ਮੈਂ ਵੀ ਆ। ਸੋ ਹੁਣ ਅਸੀਂ ਮਿਲ ਕੇ ਕੰਮ ਕਰਨਾ।
ਠੀਕ ਹੈ।